ਡੋਲੀ ਵਿਦਾ ਹੋਣ ਤੋਂ ਪਹਿਲਾਂ ਐਨ ਮੌਕੇ ਤੇ ਕੁੜੀ ਨੇ ਕੀਤਾ ਆਹ ਕੰਮ, ਪਰਿਵਾਰ ਨੇ ਬਣਾ ਲਈ ਵੀਡੀਓ। ਦੋਸਤੋ, ਅਕਸਰ ਹੀ ਧੀਆਂ ਨੂੰ ਆਪਣਾ ਘਰ ਛੱਡ ਕੇ ਵਿਦਾ ਹੋਣਾ ਬਹੁਤ ਹੀ ਔਖਾ ਹੁੰਦਾ ਏ ਅਤੇ ਵਿਦਾਈ ਵੇਲੇ ਸਾਰਾ ਹੀ ਪਰਿਵਾਰ ਬਹੁਤ ਹੀ ਭਾਵੁਕ ਹੁੰਦਾ ਏ। ਪਰ ਹੁਣ ਇੱਕ ਵਿਦਾਈ ਤੋਂ ਪਹਿਲਾਂ ਦੀ ਵੀਡੀਓ ਬਹੁਤ ਹੀ ਵਾਇਰਲ ਹੋ ਰਹੀ ਏ। ਵੀਡੀਓ ਵਿੱਚ ਤੁਸੀਂ ਦੇਖ ਸਕਦੇ ਹੋ ਕਿ ਇੱਕ ਵਿਆਹ ਵਾਲੀ ਕੁੜੀ ਆਪਣੇ ਘਰ ਵਿੱਚ ਮੱਝਾਂ ਤੇ ਕੱਟੀਆਂ ਤੇ ਹੱਥ ਫੇਰਦੀ ਦਿਖਾਈ ਦੇ ਰਹੀ ਏ। ਦਰਅਸਲ ਕੁੜੀਆਂ ਨੂੰ ਆਪਣੇ ਮਾਪਿਓ ਦੇ ਘਰ ਨਾਲ ਬਹੁਤ ਹੀ ਲਗਾਅ ਹੁੰਦਾ ਹੈ ਅਤੇ ਹਰ ਇੱਕ ਚੀਜ਼ ਬਹੁਤ ਹੀ ਸਾਂਭ ਸੰਭਾਲ ਕੇ ਰੱਖਦੀਆਂ ਨੇ। ਇਸੇ ਤਰ੍ਹਾਂ ਇਹ ਕੁੜੀ ਵੀ ਵਿਆਹ ਵਾਲੇ ਦਿਨ ਵਿਦਾ ਹੋਣ ਤੋਂ ਪਹਿਲਾਂ ਆਪਣੇ ਘਰ ਵਿੱਚ ਰੱਖੀਆਂ ਮੱਝਾਂ ਨੂੰ ਮਿਲਣ ਆਉਂਦੀ ਏ ਤੇ ਸਾਰੀਆਂ ਦੇ ਉੱਪਰ ਹੱਥ ਫੇਰਦੀ ਏ, ਜਿਸ ਦੀ ਕਿ ਪਰਿਵਾਰ ਵਾਲੇ ਵੀਡੀਓ ਬਣਾ ਲੈਂਦੇ ਨੇ। ਸੋ ਅਜੀਬ ਰੀਤ ਏ ਦੁਨੀਆ ਦੀ, ਧੀਆਂ ਜਿਸ ਘਰ ਵਿੱਚ ਜੰਮਦੀਆਂ ਨੇ, ਇੱਕ ਟਾਈਮ ਤੇ ਉਹੀ ਘਰ ਉਹਨਾਂ ਲਈ ਹਮੇਸ਼ਾ ਲਈ ਪਰਾਇਆ ਹੋ ਜਾਂਦਾ ਏ। ਹਰ ਇੱਕ ਧੀ ਹਮੇਸ਼ਾ ਹੀ ਆਪਣੇ ਮਾਪਿਓ ਦੇ ਘਰ ਦੀ ਸੁੱਖ ਮੰਗਦੀ ਰਹਿੰਦੀ ਏ। ਸੋ ਤੁਹਾਡੇ ਇਸ ਬਾਰੇ ਕੀ ਵਿਚਾਰ ਨੇ, ਕਮੈਂਟਾਂ ਵਿੱਚ ਜ਼ਰੂਰ ਦਿਓ। ਇਸ ਵੀਡੀਓ ਨੂੰ ਅੱਗੇ ਸ਼ੇਅਰ ਕਰਕੇ ਹੋਰ ਵੀਡੀਓ ਦੇਖਣ ਲਈ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰੋ।